ਇਹ ਉੱਨੀਵਾਂ ਡੇਅਰੀ ਐਕਸਪੋ ਆਪਣਾ ਜਿਹੜਾ ਇਹ ਦੋ ਹਜ਼ਾਰ ਸੱਤ ਚ ਸ਼ੁਰੂ ਕੀਤਾ ਸੀਗਾ, ਹੁਣ ਉੱਨੀਵਾਂ ਐਕਸਪੋ ਆ। ਜਿਸ ਮਕਸਦ ਲਈ ਸ਼ੁਰੂ ਕੀਤਾ ਸੀ, ਉਹ ਮਕਸਦ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਆ ਉਹਦੇ, ਕਿਉਂਕਿ ਅਸੀਂ ਸੋਚਦੇ ਸੀ ਵੀ ਇਹ ਜਿਹੜੇ ਡੇਅਰੀ ਫਾਰਮਰ ਆ, ਇਹ ਇਹਨਾਂ ਨੂੰ ਇਹਨਾਂ ਦਾ ਵੀ ਇੱਕ ਸਟੇਟਸ ਹੋਣਾ ਚਾਹੀਦਾ, ਇਹਨਾਂ ਦੇ ਬਰੀਡ ਦਿਖਣੀ ਚਾਹੀਦੀ ਹੈ ਸਾਰੇ ਦੇਸ਼ ਨੂੰ, ਸਾਰੇ ਦੇਸ਼ ਤਾਂ ਕਿ ਆ ਕੇ ਇੱਥੋਂ ਬਰੀਡ ਖਰੀਦ ਸਕੇ ਤੇ ਇਹਨਾਂ ਵਿੱਚ ਵੀ ਬਰੀਡ ਇੰਪਰੂਵਮੈਂਟ ਕਿਵੇਂ ਕਰਨੀ ਆ ਉਹਦਾ ਉਤਸ਼ਾਹ ਵੀ ਹੋਣਾ ਚਾਹੀਦਾ ਤੇ ਕਰਨੀ ਸਿੱਖਣੀ ਵੀ ਚਾਹੀਦੀ ਹੈ। ਉਹਦੇ ਲਈ ਤੁਸੀਂ ਦੇਖਦੇ ਹੋ ਸਾਡੇ ਕੋਲ ਅ, ਦੋ ਜੱਜ ਹਾਲੈਂਡ ਤੋਂ ਆਏ ਆ ਤੇ ਦੋ ਜੱਜ ਕੈਨੇਡਾ ਤੋਂ ਆਏ ਆ। ਚਾਰ ਜੱਜ ਸਾਡੇ ਜੱਜਮੈਂਟ ਕਰਦੇ ਆ, ਐਚ ਐਫ ਗਾਈਆਂ ਦੀ, ਮੱਝਾਂ ਦੀ ਜੱਜਮੈਂਟ ਆ ਯੂਨੀਵਰਸਿਟੀ ਜੱਜ ਕਰਦੇ ਆ। ਇਹ ਸ਼ੋਅ ਤੁਸੀਂ ਇਹਦੀ ਸਫਲਤਾ ਇੱਥੋਂ ਦੇਖ ਸਕਦੇ ਹੋ ਕਿ ਇਹ ਸ਼ੋਅ ਆ ਜਿਹੜਾ ਏਸ਼ੀਆ ਦਾ, ਐਕਚੁਅਲ ਤਾਂ ਸਾਰੇ ਦੇਸ਼ ਦੁਨੀਆ ਦਾ ਵੱਡਾ ਸ਼ੋਅ ਆ, ਪਰ ਅਸੀਂ ਏਸ਼ੀਆ ਦਾ ਵੱਡਾ ਸ਼ੋਅ ਕਹਿੰਦੇ ਆ। ਇਹਦੇ ਵਿੱਚ ਚਾਹੇ ਫੁੱਟਫਾਲ ਹੋਵੇ, ਚਾਹੇ ਕੰਪਨੀਆਂ ਹੋਣ, ਅਹ ਚਾਹੇ ਕੋਈ ਐਕਚੁਅਲ ਅਸਲ 'ਚ ਫਾਰਮਰ ਆ ਜਿਹੜੇ ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ, ਔਰ ਅ, ਜਿੰਨਾ ਪੰਜਾਬ ਦੇ ਹੁੰਦੇ ਆ, ਉਹ ਅੱਧ ਅੱਧ ਦੇ ਨੇੜੇ ਦੂਜੀਆਂ ਸਟੇਟਾਂ ਤੋਂ ਫਾਰਮਰ ਆਉਂਦੇ ਆ, ਤੇ ਜਿਹੜੇ ਪੰਜਾਬ ਦੇ ਫਾਰਮਰ ਵੀ ਆਉਂਦੇ ਆ, ਉਹਦੇ ਤੁਸੀਂ ਇੱਕ ਇੱਕ ਕੈਟਾਗਰੀ ਦੇ ਵਿੱਚ ਦੋ ਦੋ ਸੌ ਐਨੀਮਲ ਆ। ਉਹਦਾ ਮਤਲਬ ਤੁਸੀਂ ਦੇਖਦੇ ਹੋ ਵੀ ਔਰ ਲੇਡੀਜ਼ ਵੀ ਲੈ ਕੇ ਆ ਰਹੀਆਂ ਕੰਪੀਟੀਸ਼ਨ ਲਾਉਣ ਲਈ ਅ, ਅ, ਬੱਚੀਆਂ ਨੂੰ, ਤੇ ਨਵੇਂ ਯੰਗ ਮੁੰਡੇ ਜਿਹੜੇ ਜਿਹੜੇ ਕੈਨੇਡਾ ਤੋਂ ਵਾਪਸ ਆ ਰਹੇ ਆ ਜਾਂ ਇੱਥੇ ਜਿਹੜੇ ਜਿਨ੍ਹਾਂ ਨੇ ਹੁਣ ਇਹ ਰੁਜ਼ਗਾਰ ਅ, ਅਪਣਾਇਆ ਵਾ। ਤੇ ਤੁਸੀਂ ਇਹ ਦੇਖ ਸਕਦੇ ਹੋ ਅੱਜ ਦੀ ਸਮੇਂ ਦੇ ਵਿੱਚ ਜੇ ਪੰਜਾਬ ਦੇ ਵਿੱਚ ਕੋਈ ਕਿੱਤਾ ਜਿਹੜਾ ਸਭ ਤੋਂ ਵੱਧ ਪ੍ਰਫੁੱਲਤ ਹੋ ਰਿਹਾ ਸਪੀਡ ਨਾਲ, ਉਹ ਹੈਗਾ ਡੇਅਰੀ ਫਾਰਮਿੰਗ। ਔਰ ਜਿਹੜੇ ਮਕਸਦ ਲਈ ਅਸੀਂ ਆਪਣੀ ਐਸੋਸੀਏਸ਼ਨ ਨਾਲ ਇਹ ਕੰਮ ਕੀਤਾ, ਉਹ ਅਸੀਂ ਉਹਦੇ ਵਿੱਚ ਹੁਣ ਅੱਜ ਅ, ਕਾਫੀ ਕਾਮਯਾਬੀ ਦੇ ਨੇੜੇ ਆ ਕਿ ਹੁਣ ਇਹ ਮੁੱਖ ਧੰਦਿਆਂ ਨਾਲੋਂ ਵੀ ਵੱਡਾ ਧੰਦਾ ਬਣ ਗਿਆ। ਇਹਦੇ ਵਿੱਚ ਜਿਹੜੇ ਹੋਰ ਅਸੀਂ ਅੱਜ ਖੇਤੀਬਾੜੀ ਨੂੰ ਮੁੱਖ ਧੰਦਾ ਮੰਨਦੇ ਆ, ਪਰ ਹੁਣ ਉਹਦੇ ਨਾਲੋਂ ਵੀ ਅਸੀਂ ਕਹਿ ਸਕਦੇ ਉਹ ਤਾਂ ਸਾਡਾ ਪਿਤਾ ਪੁਰਖੀ ਧੰਦਾ ਹੈ ਵੀ, ਪਿਤਾ ਪੁਰਖੀ ਆ, ਪਰ ਇਹਨੂੰ ਹੁਣ ਕਮਰਸ਼ੀਅਲ ਦੇ ਤੌਰ ਤੇ ਜਿਹੜਾ ਫਾਰਮਰ ਅਪਣਾ ਰਹੇ ਹੈ ਧੰਦੇ ਨੂੰ, ਉਹ ਬਹੁਤ ਵੱਡੇ ਪੱਧਰ ਤੇ ਅਪਣਾ ਰਹੇ ਆ। ਤੇ ਇਹੀ ਸਾਡੇ ਸ਼ੋਅ ਦੀ ਕਾਮਯਾਬੀ ਆ। ਇੱਥੇ ਲੋਕਾਂ ਨੂੰ ਨਸਲ ਸੁਧਾਰ ਦਾ ਪਤਾ ਲੱਗਦਾ, ਨਸਲ ਕਿਵੇਂ ਰੱਖਣੀ ਆ, ਸਾਰਾ ਕੁਝ ਉਹ ਦੱਸਿਆ ਜਾਂਦਾ ਵਾ। ਤੇ ਮੇਰੇ ਖਿਆਲ ਨਾਲ ਵੀ ਇਹੀ ਸਾਡਾ ਇਹਦਾ ਮਕਸਦ ਆ, ਉਹਦੇ 'ਚ ਅਸੀਂ ਕਾਫੀ ਕਾਮਯਾਬ ਹੋਏ।
ਮਤਲਬ ਡਾਈਵਰਸੀਫਿਕੇਸ਼ਨ ਦੇ ਵਿੱਚ ਇੱਕ ਬੜਾ ਵਧੀਆ ਧੰਦਾ ਬਣਿਆ ਵੀ ਇਹ ਨੌਜਵਾਨ ਅਪਣਾ ਵੀ ਰਹੇ ਆ ਇਹਨੂੰ, ਤੇ ਕਿੰਨੇ ਕੁ ਆਪਾਂ ਚਿੱਟੀ ਕ੍ਰਾਂਤੀ ਲਿਆਉਣ ਦੇ ਵਿੱਚ ਹੁਣ ਕਾਮਯਾਬ ਹੋਏ ਜੀ ਹੁਣ ਤੱਕ?
ਇਹ ਤੁਹਾਨੂੰ ਹੁਣ ਸਿੱਧੂ ਸਾਹਿਬ ਤੇ ਸੰਘਾ ਸਾਹਿਬ ਦੱਸਣਗੇ, ਕਿਉਂਕਿ ਇਹਨਾਂ ਨੇ ਨਾਲ ਹੀ ਅਸੀਂ।
ਆਪਣਾ ਉੱਨੀਵਾਂ ਐਕਸਪੋ ਸ਼ੁਰੂ ਹੋਇਆ, ਕੀ ਕਹੋਗੇ ਜੀ ਆਪਣੇ ਇਸ ਕਿਸਾਨ ਮੇਲੇ ਬਾਰੇ?
ਇਹ ਅੱਜ ਆਪਣਾ ਉੱਨੀਵਾਂ ਐਕਸਪੋ ਚਾਲੂ ਹੋਇਆ। ਇਹ ਜਿਹੜਾ ਮੇਲਾ ਵੀ ਆਉਂਦਾ, ਅਗਲਾ ਮੇਲਾ ਉਸ ਤੋਂ ਵੱਧ ਕੇ ਆਉਂਦਾ।
ਜੀ
ਇਹ ਤੁਸੀਂ ਇਹਦੀ ਤਿਆਰੀ ਦੇਖ ਹੀ ਰਹੇ ਜੇ। ਅੱਜ ਅਜੇ ਪਹਿਲਾ ਦਿਨ ਆਪਾਂ ਉਦਘਾਟਨ ਹੀ ਕੀਤਾ, ਹੁਣੇ ਹੀ ਲੋਕਾਂ ਦਾ ਰਸ਼ ਪੈਣ ਲੱਗ ਪਿਆ।
ਹੂੰ
ਇਹਦੇ ਵਿੱਚ ਲਗਭਗ ਕੋਈ ਚਾਰ ਸਾਢੇ ਚਾਰ ਸੌ ਕੰਪਨੀਆਂ ਹਿੱਸਾ ਲੈ ਰਹੀਆਂ।
ਜੀ
ਤੇ ਆਲਮੋਸਟ ਇੰਡੀਆ 'ਚੋਂ ਤਾਂ ਸਾਰੇ ਲੋਕ ਸਾਰੀਆਂ ਸਟੇਟਾਂ 'ਚ ਆਉਂਦੇ ਹੀ ਨੇ, ਬਾਹਰਲੇ ਕੰਟਰੀਆਂ 'ਚ ਵੀ ਆ ਰਹੇ ਨੇ ਬੰਦੇ, ਅੱਜ ਵੀ ਆਉਣਗੇ, ਕੱਲ੍ਹ ਵੀ ਆਉਣਗੇ, ਮਤਲਬ ਸ਼ੁਰੂਆਤ ਹੋ ਗਈ ਹੈ।
ਹੂੰ ਅਗਲੇ ਦੋ ਦਿਨਾਂ ਲਈ ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਇਹ ਅਪੀਲ ਕਰਦੇ ਵੀ ਐਕਚੁਅਲੀ ਸਾਰਿਆਂ ਨੂੰ ਮੇਲੇ 'ਚ ਆਉਣਾ ਚਾਹੀਦਾ। ਇੱਥੇ ਬਹੁਤ ਜਾਣਕਾਰੀ ਮਿਲਦੀ ਹੈ। ਜਿਹੜਾ ਬੰਦਾ ਮੇਲੇ ਨਾਲ ਜੁੜਿਆ, ਉਹਨੂੰ ਡੇਅਰੀ ਬਾਰੇ ਬਹੁਤ ਨੌਲੇਜ ਮਿਲਦੀ ਹੈ। ਇੱਥੇ ਖੇਤੀਬਾੜੀ ਦੇ ਵੀ ਸਾਰੇ ਜੋ ਇਕਵਿਪਮੈਂਟ ਬਣਦੇ ਨੇ, ਉਹਨਾਂ ਦੇ ਵੀ ਸਾਰੇ ਬੰਦੇ ਆਏ ਹੋਏ ਨੇ। ਜਿੰਨੇ ਬੰਦੇ ਆਉਂਦੇ ਨੇ, ਕੋਈ ਸਬਸਿਡੀ ਵੀ ਦਿੰਦੇ ਨੇ ਮੇਲੇ ਕਰਕੇ। ਸਾਰਿਆਂ ਨੂੰ ਆ ਕੇ ਇਹਦਾ ਲਾਭ ਉਠਾਉਣਾ ਚਾਹੀਦਾ।
ਜੀ ਠੀਕ ਹੈ ਜੀ।
ਜਦੋਂ ਪੀਡੀਐਫਏ ਨੇ ਪਹਿਲੀ ਵਾਰੀ ਫੈਸਲਾ ਕੀਤਾ ਸੀ ਵੀ ਅਸੀਂ ਮੇਲਾ ਲਾਉਣਾ ਹੈ, ਮੈਂ ਉਦੋਂ ਡਾਇਰੈਕਟਰ ਖੇਤੀਬਾੜੀ ਸੀ। ਉਦੋਂ ਤੋਂ ਮੈਂ ਇਸ ਮੇਲੇ ਨਾਲ ਜੁੜਿਆ ਹਾਂ ਅਤੇ ਤਕਰੀਬਨ ਹਰ ਮੇਲੇ ਦੇ ਉੱਤੇ ਇੱਕ ਨੂੰ ਛੱਡ ਕੇ ਰੈਗੂਲਰਲੀ ਮੈਂ ਇਹਦੇ 'ਚ ਪਾਰਟੀਸਪੇਟ ਕਰਦਾ ਰਿਹਾ। ਦੇਖੋ, ਗੱਲ ਇਹ ਹੈ ਵੀ ਜਿਹੜੀ ਸਿਚੁਏਸ਼ਨ ਜਿੱਥੇ ਅਸੀਂ ਅੱਜ ਪਹੁੰਚ ਗਏ ਹਾਂ, ਡੇਅਰੀ ਲਗਭਗ ਸਾਡੇ ਜਿਹੜੀ ਐਗਰੀਕਲਚਰ ਦੀ ਇਨਕਮ ਹੈ ਉਹਦਾ ਤੀਜਾ ਹਿੱਸਾ ਕੰਟਰੀਬਿਊਟ ਕਰਦੀ ਹੈ ਅਤੇ ਨੈਸ਼ਨਲ ਕੰਟਰੀਬਿਊਸ਼ਨ ਦੇ ਵਿੱਚ ਇਹ ਪੰਜ ਪਰਸੈਂਟ ਸਾਡੇ ਜੀ ਡੀ ਪੀ ਦਾ ਟੋਟਲ ਕੰਟਰੀਬਿਊਸ਼ਨ ਕਰਦੀ ਹੈ। ਇਸ ਕਰਕੇ ਡੇਅਰੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਤੇ ਡੇਅਰੀ ਦੇ ਜੇ ਆਪਾਂ ਦੇਖੀਏ ਤਾਂ ਜਿਹੜੀ ਡੇਅਰੀ ਅਤੇ ਡੇਅਰੀ ਖੇਤੀ ਦਾ ਅਨਿੱਖੜਵਾਂ ਅੰਗ ਹੈ। ਖੇਤੀ ਜਿਹੜੀ ਹੈ ਉਹ ਸਾਡੀ ਆਰ ਜਿਹੜੀ ਪੇਂਡੂ ਆਰਥਿਕਤਾ ਹੈ ਉਹਦੀ ਰੀੜ੍ਹ ਦੀ ਹੱਡੀ ਹੈ। ਜੇ ਅਸੀਂ ਕੱਲ੍ਹ ਨੂੰ ਖੇਤੀਬਾੜੀ ਦੀ ਤਰੱਕੀ ਤੋਂ ਬਿਨਾਂ ਅਸੀਂ ਪੇਂਡੂ ਆਰਥਿਕਤਾ ਦੇ ਵਿੱਚ ਹੁਲਾਰਾ ਨਹੀਂ ਲਿਆ ਸਕਦੇ ਅਤੇ ਪੇਂਡੂ ਆਰਥਿਕਤਾ ਦੇ ਦੇ ਵਿੱਚ ਹੁਲਾਰੇ ਤੋਂ ਬਿਨਾਂ ਭਾਰਤ ਜਿਹੜਾ ਹੈ ਉਹ ਵਿਕਸਿਤ ਭਾਰਤ ਨਹੀਂ ਬਣ ਸਕਦਾ। ਤੋ ਇਸ ਲਈ ਇਹ ਡੇਅਰੀ ਜਿਹੜੀ ਹੈ ਇਹਦੀ ਆਉਣ ਵਾਲੇ ਸਮੇਂ ਦੇ ਵਿੱਚ ਕੰਟਰੀਬਿਊਸ਼ਨ ਹੋਰ ਵੀ ਬਹੁਤ ਵਧੀਆ ਹੋਣੀ ਹੈ ਡਾਈਵਰਸੀਫਿਕੇਸ਼ਨ ਦੇ ਵਿੱਚ ਵੀ। ਅਤੇ ਜਿਹੜਾ ਇਹ ਮੇਲਾ ਇਹ ਲੱਗ ਰਿਹਾ, ਦੇਖੋ ਇਹਦੇ ਵਿੱਚ ਜਿਹੜੇ ਟੈਕਨੀਕਲ ਸੈਸ਼ਨ ਹੋਣੇ ਨੇ, ਜਿਹੜੇ ਇਹਨਾਂ ਨੇ ਦੁੱਧ ਚੁਆਈ ਦੇ ਮੁਕਾਬਲੇ ਕਰਾਉਣੇ ਨੇ, ਜਿਹੜੀਆਂ ਇਹਨਾਂ ਨੇ ਲੋਕਾਂ ਨੂੰ ਜਾਣਕਾਰੀ ਦੇਣੀ ਹੈ, ਜਿਹੜੀਆਂ ਆਲਮੋਸਟ ਢਾਈ ਤਿੰਨ ਹਜ਼ਾਰ ਦੇ ਕਰੀਬ ਕੰਪਨੀਆਂ ਆਈਆਂ ਨੇ, ਉਹ ਆਪਦੇ ਪ੍ਰੋਡਕਟ ਲੈ ਕੇ ਆਈਆਂ ਨੇ, ਆਪਦੀਆਂ ਮਸ਼ੀਨਾਂ ਲੈ ਕੇ ਆਈਆਂ ਨੇ, ਜਿਹਦੇ ਜਿਹਦੇ ਨਾਲ ਲੋਕਾਂ ਨੂੰ ਟੈਕਨੋਲੋਜੀ ਬਾਰੇ ਪਤਾ ਲੱਗਣਾ। ਇਹਨਾਂ ਸਾਰਿਆਂ ਕੰਮਾਂ ਇਹਨਾਂ ਸਾਰਿਆਂ ਨਾਲ ਇਸ ਮੇਲੇ ਦੀ ਜਿਹੜੀ ਕੰਟਰੀਬਿਊਸ਼ਨ ਹੈ ਡੇਅਰੀ ਮਿਲ ਡੇਅਰੀ ਕਿੱਤੇ ਦੀ ਪ੍ਰਫੁੱਲਤਤਾ ਦੇ ਵਿੱਚ ਉਹ ਬਹੁਤ ਜ਼ਿਆਦਾ ਅੱਛੀ ਹੈ।
ਸਰਕਾਰਾਂ ਵੱਲੋਂ ਕਿਉਂ ਨਹੀਂ ਪੂਰਾ ਸਹਿਯੋਗ ਮਿਲਦਾ ਜੀ ਫਿਰ?
ਕਿੰਨੀਆਂ ਸਟੇਟਾਂ ਤੋਂ ਸਰ ਆ ਰਹੇ ਆ?
ਹਾਂਜੀ,
ਸਰਕਾਰਾਂ ਵੱਲੋਂ ਪੂਰਾ ਸਹਿਯੋਗ ਕਿਉਂ ਨਹੀਂ ਮਿਲਦਾ ਜੀ ਫਿਰ?
ਨਹੀਂ, ਸਰਕਾਰ ਵੱਲੋਂ ਸਹਿਯੋਗ ਇਹਨਾਂ ਨੂੰ ਮਿਲ ਰਿਹਾ ਹੈ ਜੀ, ਕੋਈ ਗੱਲ ਨਹੀਂ ਹੈ, ਪਰ ਹੁਣ ਅਸੀਂ ਇੰਨੇ ਸਮਰੱਥ ਹੋ ਗਏ ਹਾਂ ਆਪੇ ਹੀ ਕਿ ਅਸੀਂ ਇਸ ਮੇਲੇ ਨੂੰ ਚੰਗੀ ਤਰ੍ਹਾਂ ਆਰਗੇਨਾਈਜ਼ ਕਰਨ ਦੇ ਵਿੱਚ ਖੁਦ ਪੀਡੀਐਫਏ ਬਹੁਤ ਅੱਛੀ ਤਰ੍ਹਾਂ ਸਮਰੱਥ ਹੈ।
ਜੀ।
ਸਰਕਾਰ ਨੂੰ ਸਹਿਯੋਗ ਮਿਲ ਰਿਹਾ, ਦੇਖੋ ਸਾਰੇ ਸਰਕਾਰੀ ਅਫਸਰੋਂ ਅਸੀਂ ਆ ਗਏ ਹਾਂ, ਉਹ ਮੁੜ ਕੇ ਕੱਲ੍ਹ ਨੂੰ ਮੰਤਰੀ ਆਉਣਗੇ ਇੱਕ ਦੋ ਚਾਰ, ਪਰਸੋਂ ਨੂੰ ਵੀ ਆਉਣਗੇ, ਇਹੀ ਜਿਹੀ ਗੱਲ ਨਹੀਂ, ਸਰਕਾਰ ਪਾਰਟੀਸਪੇਟ ਕਰਦੀ ਹੈ ਪੂਰੇ ਤਰੀਕੇ ਨਾਲ।
ਪਰ ਪੀਡੀਐਫ ਆਪ ਹੀ ਸਮਰੱਥ ਹੈ ਪੂਰਾ।
ਪੀ ਪੀਡੀਐਫ ਖੁਦ ਬਹੁਤ ਅੱਛੀ ਇਹਨਾਂ ਨੇ ਹੌਲੀ ਹੌਲੀ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਹੈ ਬਹੁਤ ਅੱਛੀ ਇਹਨਾਂ ਨੇ ਮੁੰਡਿਆਂ ਨੇ ਕਰ ਲਈ ਹੈ, ਬੜੀ ਮਿਹਨਤ ਕੀਤੀ ਇਹਨਾਂ ਨੇ। ਪਰਮਾਤਮਾ ਇਹਨਾਂ ਨੂੰ ਇਵੇਂ ਜਿਵੇਂ ਇਤਫਾਕ ਬਣਾਈ ਰੱਖੇ, ਜੇ ਸਟਰੈਂਥ ਇਕੱਠੇ ਰਹਿਣਗੇ ਨਾ ਤੇ ਇਹ ਤੁਸੀਂ ਦੇਖਿਓ ਵੀ ਕਿਸੇ ਵੇਲੇ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਇਹ ਮੇਲਾ ਇਸ ਤੋਂ ਵੀ ਦੁੱਗਣੇ, ਹੁਣ ਤਾਂ ਪਹਿਲਾਂ ਵੀਹਾਂ ਸਾਲਾਂ 'ਚ ਦੁੱਗਣਾ ਹੋਇਆ, ਹੁਣ ਆਲਮੋਸਟ ਪੰਜਾਂ ਸਾਲਾਂ 'ਚ ਦੁੱਗਣਾ ਹੋਏਗਾ।
ਠੀਕ ਹੈ ਸਰ, ਤੁਸੀਂ ਕੀ ਕਹੋ
ਕਿੰਨੀਆਂ ਸਟੇਟਾਂ ਤੋਂ ਆ ਰਹੇ ਆ ਜਿਹੜੇ ਪਾਰਟਿਸਿਪੇਟ ਕਰ ਰਹੇ ਆ?
ਆਲਮੋਸਟ ਸਤਾਰਾਂ ਅਠਾਰਾਂ ਸਟੇਟਾਂ ਤੋਂ ਆ ਰਹੇ ਨੇ ਜਿਹੜੇ ਬੰਦੇ ਪਾਰਟੀਸਪੇਟ ਕਰ ਰਹੇ ਨੇ।
ਸਰ ਤੁਸੀਂ ਕੀ ਕਹੋਗੇ ਜੀ, ਕਿਸ ਤਰ੍ਹਾਂ ਕਦੋਂ ਦੇ ਜੁੜੇ ਹੋਏ ਇਸ ਮੇਲੇ ਨਾਲ?
ਜਦੋਂ ਤੋਂ ਇਹ ਪੀਡੀਐਫਏ ਵੱਲੋਂ ਮੇਲਾ ਸ਼ੁਰੂ ਕੀਤਾ ਗਿਆ, ਮੇਰਾ ਖਿਆਲ ਅੱਜ ਉੱਨੀਵਾਂ ਮੇਲਾ ਸ਼ਾਇਦ ਇਹ।
ਲੈ ਲਈ ਲੈ ਲਈ ਇੱਕ ਮਿੰਟ ਯਾਰ।
ਫਰੇਮ ਨਹੀਂ ਸਹੀ ਆ ਰਹੀ ਤੋਂ।
ਉਦੋਂ ਤੋਂ ਹੀ ਅਸੀਂ ਇਸ ਸੰਸਥਾ ਦੇ ਨਾਲ ਔਰ ਇਹਨਾਂ ਦਾ ਜਿਹੜਾ ਇਹ ਬੜਾ ਇੰਥੂਸੀਆਜ਼ਮ ਦੇ ਨਾਲ ਜਿਹੜਾ ਇਹਨਾਂ ਨੇ ਕੰਮ ਕੀਤਾ, ਉਹਦੇ ਨਾਲ ਜੁੜੇ ਰਹੇ ਹਾਂ। ਹੁਣੇ ਸਿੱਧੂ ਸਾਹਿਬ ਨਾਲ ਗੱਲ ਹੋ ਰਹੀ ਸੀਗੀ ਕਿ ਸਰਕਾਰਾਂ ਵੱਲੋਂ ਸਮਰਥਨ, ਪੀਡੀਐਫਏ ਨੇ ਇੰਨਾ ਸੋਹਣਾ ਕੰਮ ਕੀਤਾ, ਇੰਨਾ ਵਧੀਆ ਡੇਅਰੀ ਦੇ ਖੇਤਰ 'ਚ ਕੰਮ ਕੀਤਾ। ਜਿਵੇਂ ਕਹਿੰਦੇ ਹੁੰਦੇ ਨੇ ਵੀ ਸੋਹਣੇ ਨਿਆਣੇ ਦਾ ਸਾਰਿਆਂ ਨੂੰ ਹੀ ਚੱਕਣ ਨੂੰ ਜੀਅ ਕਰਦਾ ਹੁੰਦਾ। ਸੋ ਸਾਰੀਆਂ ਸਰਕਾਰਾਂ, ਚਾਹੇ ਉਹ ਭਾਰਤ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਹਮੇਸ਼ਾ ਹੀ ਇਹਨਾਂ ਦੇ ਨਾਲ ਜੁੜੀਆਂ ਰਹੀਆਂ। ਪਰ ਸਾਡੀ ਹਮੇਸ਼ਾ ਤੋਂ ਇਹ ਵੀ ਮੰਗ ਰਹੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਤਾਂ ਜੋ ਜਿਵੇਂ ਡੇਅਰੀ ਦਾ ਜਿਹੜਾ ਖੇਤਰ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਤੁਹਾਨੂੰ ਚੰਗੀ ਨਿਊਟ੍ਰੀਸ਼ਨ ਦੀ ਜ਼ਰੂਰਤ ਆ ਭਾਰਤ ਵਿੱਚ ਲੋਕਾਂ ਨੂੰ, ਉਹਦੇ ਵਾਸਤੇ ਇਹਦਾ ਮਹੱਤਵ ਸਿਰਫ ਆਰਥਿਕ ਤੌਰ 'ਤੇ ਹੀ ਨਹੀਂ ਬਲਕਿ ਲੋਕਾਂ ਦੀ ਸਿਹਤ ਵਾਸਤੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਮੁਲਕ ਦੇ ਨੰਬਰ ਵਨ ਜਿਹੜੇ ਦੁਧਾਰੂ ਪਸ਼ੂ ਆ ਉਹ ਅੱਜ ਹੈਗੇ ਆ, ਤਾਂ ਉਹਦੇ 'ਚ ਪੀਡੀਐਫਏ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਇੰਪੋਰਟਡ ਜਿਹੜਾ ਟੌਪ ਕੁਆਲਿਟੀ ਦਾ ਸੀਮਨ, ਚਾਹੇ ਉਹ ਸੈਕਸਡ ਸੀਮਨ ਸੀ ਜਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇੱਥੇ ਅੱਪੜਦਾ ਕਰਨਾ ਸੀਗਾ, ਉਹਦੇ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਸਰਕਾਰਾਂ ਵੱਲੋਂ ਵੀ ਸਮਰਥਨ ਲਿਆ। ਅੱਜ ਇੱਥੇ ਇਹ ਦੇਖ ਕੇ ਮੈਨੂੰ ਹੋਰ ਵੀ ਖੁਸ਼ੀ ਹੋਈ ਹੈ ਕਿ ਯੰਗਸਟਰ ਜਿਹੜੇ ਆ, ਨੌਜਵਾਨ, ਉਹਨਾਂ ਦੀ ਜਿਹੜੀ ਪਾਰਟਿਸਪੇਸ਼ਨ ਆ ਉਹ ਬਹੁਤ ਜ਼ਿਆਦਾ, ਔਰ ਇਹ ਇੱਕ ਬਹੁਤ ਚੰਗਾ ਸੂਚਕ ਹੈ। ਜਿਵੇਂ ਆਮ ਤੌਰ 'ਤੇ ਲੋਕ ਕਹਿੰਦੇ ਆ ਵੀ ਖੇਤੀ ਵੱਲੋਂ ਨਿਆਣੇ ਮੂੰਹ ਮੋੜੀ ਜਾਂਦੇ ਆ, ਅੱਜ ਇੱਥੇ ਆ ਕੇ ਉਹ ਫੀਲਿੰਗ ਨਹੀਂ ਹੁੰਦੀ। ਤਾਂ ਮੈਂ ਸਮਝਦਾ ਕਿ ਪੀਡੀਐਫਏ ਵੱਲੋਂ ਇਹ ਜਿਹੜਾ ਬੀੜਾ ਚੁੱਕਿਆ ਗਿਆ ਸੀ, ਉਹ 'ਚ ਬਹੁਤ ਹੱਦ ਤੱਕ ਕਾਮਯਾਬ ਹੋਏ ਆ। ਔਰ ਅੱਜ ਤੁਹਾਨੂੰ ਇਸ ਗੱਲ ਦਾ ਵੀ ਪਤਾ ਕਿ ਪੰਜਾਬ ਵਾਲੇ ਜਿਹੜੇ ਬੰਦੇ ਬਾਹਰ ਗਏ ਆ, ਖਾਸ ਕਰਕੇ ਇਟਲੀ ਦੇ ਵਿੱਚ, ਉੱਥੋਂ ਦੀ ਜਿਹੜੀ ਡੇਅਰੀ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਬਣੇ ਹੋਏ ਆ ਅੱਜ ਉਹ। ਅਤੇ ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਸਟੇਟ ਦੇ ਵਿੱਚ ਇਹ ਇੱਕ ਬੜੀ ਵਧੀਆ ਪ੍ਰਥਾ ਪਾਈ ਹੈ, ਅਤੇ ਪੀਡੀਐਫਏ ਵੱਲੋਂ ਮੈਂ ਉਮੀਦ ਕਰਦਾ ਕਿ ਇਹਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਤਕੜੇ ਢੰਗ ਦੇ ਨਾਲ ਡੇਅਰੀ ਦੇ ਖੇਤਰ ਵਿੱਚ ਚੰਗਾ ਯੋਗਦਾਨ ਪਾਉਣ ਲਈ ਵਰਤਿਆ ਜਾਊਗਾ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਖਾਸ ਕਰਕੇ ਡੇਅਰੀ ਦੇ ਜਿਹੜੇ ਇੱਥੇ ਫਾਰਮਰ ਇੱਥੇ ਪਹੁੰਚੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹ ਵੱਧ ਚੜ੍ਹ ਕੇ ਇਹਦਾ ਫਾਇਦਾ ਉਠਾਉਣ ਔਰ ਭਰਪੂਰ ਤਰੱਕੀ ਕਰਨ।
ਮਿਲਾਵਟਖੋਰੀ ਨੂੰ ਰੋਕਣ ਵਾਸਤੇ ਸਰ ਪੀਡੀਐਫਏ ਕੀ ਕੰਮ ਕਰ ਰਹੀ ਹੈ?
ਕਿਹੜੀ ਚੀਜ਼?
ਮਿਲਾਵਟਖੋਰੀ, ਦੁੱਧ ਦੀ ਮਿਲਾਵਟਖੋਰੀ ਤੋਂ।
ਮਿਲਾਵਟਖੋਰੀ ਰੋਕਣ ਵਾਸਤੇ ਇਹਨਾਂ ਦਾ ਮੁੱਢਲਾ ਯੋਗਦਾਨ ਹੈ, ਕਿਉਂਕਿ ਹਰ ਜਿਹੜਾ ਫਾਰਮਰ, ਜਿਹੜਾ ਪ੍ਰੋਡਿਊਸਰ ਹੈ, ਉਹ ਇਸ ਬਾਰੇ ਸਤਰਕ ਵੀ ਰਹਿੰਦਾ। ਔਰ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜੀਆਂ ਜਿਹੜੀ ਪੁਰਾਣੀਆਂ ਗੱਲਾਂ ਸੀਗੀਆਂ, ਪੰਜਾਬ ਦੇ ਵਿੱਚ ਦੁੱਧ ਦੀ ਮਿਲਾਵਟ ਓਨੀ ਨਹੀਂ ਹੈਗੀ ਜਿੰਨੀ ਕਿ ਕਈ ਵਾਰੀ ਕਿਹਾ ਜਾਂਦਾ। ਬੇ ਧੜਕ ਹੋ ਕੇ ਤੁਸੀਂ ਦੁੱਧ ਪੀਓ, ਕਿਤੇ ਇਹ ਨਹੀਂ ਕਿ ਇਹਨਾਂ ਦੇ ਜਿਹੜਾ ਦੁੱਧ ਹੈ ਉਹ ਬੇਹੱਦ ਹੈਗਾ। ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਡੇਅਰੀ ਜੀ ਘਟ ਗਈ ਤੇ ਦੁੱਧ ਕਿੱਥੋਂ ਆਉਂਦਾ। ਦੁੱਧ ਬਿਲਕੁਲ ਪਿਓਰ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ ਜੀ ਪ੍ਰਧਾਨ।